ਦੁਪਹਿਰ ਦੇ ਢਾਈ ਵੱਜ ਚੁੱਕੇ ਨੇ। ਸੋਨੀਆ ਪਬਲੀਕੇਸ਼ਨ ਪੜ੍ਹ ਰਹੇ ਹਾਂ ਆਪਾਂ, ਭਾਸ਼ਾ ਵਿਗਿਆਨ ਤੇ ਪੰਜਾਬੀ ਭਾਸ਼ਾ। ਤੇ ਤੁਹਾਨੂੰ ਮਿਲਾ ਦੇ ਇੱਕ ਫੇਮਸ ਯੂਟਿਊਬਰ ਨਾਲ, ਫੇਮਸ ਵਲੌਗਰ ਨਾਲ,
ਜਿਹਨੇ ਸੱਤ ਸਬਸਕ੍ਰਾਈਬਰ ਨੇ,
ਜਿਹਦੇ ਸੱਤ ਮਿਲੀਅਨ ਸਬਸਕ੍ਰਾਈਬਰ ਹੋ ਚੁੱਕੇ ਨੇ ਨਵੇਂ ਚੈਨਲ ਤੇ, and he is one and only Amandeep.
ਨਹੀਂ, ਓਨਲੀ ਸੱਤ ਸਬਸਕ੍ਰਾਈਬਰ। Hi guys, ਕੈਸੇ ਹੋ?
Aman P K. ਅਸੀਂ ਆਏ ਆ ਜੀ ਹੁਣ
ਅਸੀਂ ਹੁਣ ਨਾ ਗਰੁੱਪ ਸਟੱਡੀ ਕਰਨ ਲੱਗੇ ਹਾਂ।
ਗਰੁੱਪ ਸਟੱਡੀ। ਇਹ ਕਿਹੜੀ ਬੁੱਕ ਲੈ ਕੇ ਆਂਦੀ ਤੂੰ?
ਲੈਂਦੀ ਮੈਂ ਪੰਜਾਬੀ ਨਾਟਕ।
ਨਾਟਕ ਅਤੇ ਰੰਗਮੰਚ।
ਹਾਂ, ਜ਼ਿੰਦਗੀ ਇੱਕ ਥੀਏਟਰ ਹੈ ਨਾਟਕ।
ਜ਼ਿੰਦਗੀ ਇੱਕ ਨਾਟਕ ਹੈ, ਫਿਲਮ ਹੈ, ਸਟੋਰੀ ਹੈ। ਗਰੁੱਪ ਸਟੱਡੀ ਕਰਨ ਲੱਗੇ ਆ, ਐਗਜ਼ਾਮਸ ਨੇੜੇ ਨੇ, ਅੱਠ ਦਿਨ ਰਹਿ ਗਏ ਹਨਾ। ਮੁੰਡਾ ਪੰਜਾਬ ਯੂਨੀਵਰਸਿਟੀ ਚੋਂ ਰੈਗੂਲਰ ਸੀ ਤੇ ਇਹਨੂੰ ਆਪਾਂ ਲੈ ਆਂਦਾ ਕੋਰਸਪੋਂਡੈਂਸ ਚੋਂ। ਇੱਕ ਸਾਲ ਐਮ ਏ ਇਹਨੇ ਕੀਤੀ ਰੈਗੂਲਰ, ਥਰਡ ਸਮੈਸਟਰ 'ਚ ਹੁਣ ਇਹਨੂੰ ਲੈ ਆਂਦਾ ਕੋਰਸਪੋਂਡੈਂਸ ਮੇਰੇ ਨਾਲ, ਕਿਉਂਕਿ ਮੈਂ ਡੁੱਬਾਂਗਾ ਤੇ ਇਹ ਵੀ ਡੁੱਬੇਗਾ ਨਾ ਫਿਰ।
ਔਰ ਆਣਾ ਪਿਆ। ਔਰ
ਚੱਲ ਗਰੁੱਪ ਸਟੱਡੀ ਕਰਨੇ ਆ, ਡਿਸਕਸ਼ਨ। ਚੱਲ ਕੀ ਪੜ੍ਹਨਾ ਈ ਦੱਸ ਤੈਨੂੰ।
ਉਹਨੂੰ ਬੰਦ ਕਰ ਪਹਿਲਾਂ।
ਬੰਦ ਕਰ। ਇੱਧਰ ਸਾਡਾ ਮੁੰਡਾ ਗੈਸ ਮਾਰ ਰਿਹਾ ਹੈ ਕਿ
ਮੈਂ ਉਹਨਾਂ ਦਾ ਨਾ ਦਿਮਾਗ ਪੜ੍ਹਦਾ ਪਿਆ ਕਿ कैसे पेपर डाल सकते हैं, फिर उस हिसाब से हम।
ਪੰਜਾਬੀ ਬੋਲ, ਪੰਜਾਬੀ ਦਾ ਵਲੌਗ ਹੈ, ਟੈਨਸ਼ਨ ਹੈ।
ਹਾਂ, ਪੰਜਾਬੀ ਦਾ vlog ਨਾ, ਫਿਰ ਠੀਕ ਹੈ। ਮਤਲਬ ਕਿਵੇਂ ਦੇ ਪੇਪਰ ਪਾ ਸਕਦੇ ਨੇ, ਫਿਰ ਉਸ ਹਿਸਾਬ ਨਾਲ ਆਪਾਂ ਕੁਐਸਚਨ ਬਣਾਵਾਂਗੇ ਤੇ ਫਿਰ ਆਪਾਂ ਆਨਸਰ ਦੇਵਾਂਗੇ ਕਿੰਨੇ ਕੁਐਸਚਨ।
ਹੂੰ ਆ ਮੁੰਡਾ ਬਣਾਈ ਜਾਂਦਾ ਹੈ ਰਾਈਟਿੰਗ।
ਇਹ ਕਹਿੰਦੇ ਨੇ
ਕਿਵੇਂ ਮੰਮੀ? ਪੰਜਾਹ ਰੁਪਈਆ ਹੋਵੇਗਾ? ਪੰਜਾਹ ਰੁਪਈਆ ਹੈਗਾ ਯਾਰ ਅਮਨੀ ਹੈ ਅਮਨੀ।
ਆਨਲਾਈਨ।
ਆਨਲਾਈਨ ਗੂਗਲ ਪੇ ਦੇ ਦੇਣਾ, ਕੈਸ਼ ਕੋ ਨਹੀਂ ਹੈਗਾ ਮੈਨੂੰ ਲੱਗਦਾ।
ਚੰਗਾ।
ਪੰਜਾਹ ਰੁਪਏ ਮੰਮੀ ਕਿਉਂ ਲੈਣ ਆਈ ਸੀ ਦੱਸੀ?
ਉਹ ਜਿਹੜੇ ਮਹਿਮਾਨ ਆਉਂਦੇ ਨੇ ਨਾ, ਉਹਨਾਂ ਨੂੰ ਦੇਣਾ ਹੁੰਦਾ ਹੈ, ਜਵਾਕ ਆਉਣ, ਮੈਂ ਵੀ ਆਉਣਾ, ਰਿਸ਼ਤੇਦਾਰ ਜਵਾਕ ਆਉਣਾ,
ਰਿਸ਼ਤੇਦਾਰਾਂ ਨਾਲ ਜੋ ਰਿਸ਼ਤੇਦਾਰ ਬਾਹਰ ਆਏ ਸੀ, ਉਹਨਾਂ ਨਾਲ ਇੱਕ ਜਵਾਕੜੀ।
ਮੈਂ ਵੀ ਆਉਣਾ ਨਾ, ਮੈਨੂੰ ਤਾਂ ਦਿੰਦੇ ਕਿ ਨਹੀਂ ਮੈਂ।
ਤੂੰ ਰਿਸ਼ਤੇਦਾਰ ਥੋੜੀ ਹੈ।
ਨਹੀਂ, ਸੌਰੀ ਸੌਰੀ ਸੌਰੀ, ਮੈਂ ਘਰ ਕਾ ਆਦਮੀ ਹੈ।
ਹੂੰ ਤੇ ਉਹ ਜਵਾਕੜੀ ਨੂੰ ਪੈਸੇ ਦੇਣੇ ਸੀ ਪੰਜਾਹ ਰੁਪਈਆ। ਚੱਲ ਕੋਈ ਨਹੀਂ, ਸੁੱਕੇ ਚਲੇ ਜਾਓ, ਸਾਨੂੰ ਕਿਹੜਾ ਮਿਲਦੇ ਸੀ। ਨਹੀਂ ਮਿਲਦੇ ਸੀ, ਮਿਲਦੇ ਸੀ।
ਸਾਨੂੰ ਵੀ ਨਹੀਂ ਮਿਲਦੇ ਹਨਾ।
ਚੱਲ ਤੂੰ ਬਣਾ, ਗੈਸ ਮਾਰ, ਐਗਜ਼ਾਮੀਨਰ ਦਾ ਮਾਈਂਡ ਪੜ੍ਹ ਕੇ ਕਿਹੜੇ ਕਿਹੜੇ ਕੁਐਸਚਨ ਪਾ ਸਕਦਾ, ਫਿਰ ਆਪਾਂ ਪਾਸ ਹੋਣਾ, ਟੌਪਰ ਬਣਨਾ, ਯੂ ਜੀ ਸੀ ਨੈਟ ਕਲੀਅਰ ਕਰਨਾ ਆਪਾਂ।
ਉਹ ਹੋ ਗਿਆ ਹੁਣ। ਇਹਨੂੰ ਕਹਿੰਦੇ ਨੇ ਜੁਗਾੜ। ਅਸੀਂ ਪਾਸ ਹੋਣ ਵਾਸਤੇ ਪੜ੍ਹਦੇ ਨਹੀਂ, ਜੁਗਾੜ ਲਾਈਦਾ।
ਜੁਗਾੜ ਲਾਈਦਾ। ਬੜੀ ਹੋ ਗਈ ਸਟੱਡੀ, ਹੁਣ ਆਇਆ ਸੀ ਇੱਧਰ ਬਾਹਰ ਥੋੜਾ ਜਿਹਾ ਘੁੰਮਣ ਫਿਰਨ। ਆ ਸਾਡਾ ਟਕਲਾ ਬੌਸ, ਕੀ ਨਾਮ ਹੈ?
ਵੰਸ਼।
ਵੰਸ਼। ਕਿਵੇਂ ਸੇਬ ਖਾਧੀਆਂ ਨੇ?
ਹੋਰ।
ਇਹਨੇ ਇਹ ਜਿਹੜਾ ਧੂੰਆਂ ਜਿਹੜਾ ਉੱਡਣ ਡਿਆ ਨਾ, ਇਹ ਵੀ ਤੂੰ ਖਾ ਰਿਹਾ ਨਾਲ। ਇਨਸਾਨੀ ਹਰਕਤ, the highest level of thoughts, human thoughts ਇੰਨਾ ਕੁ ਗਰੋ ਕਰ ਚੁੱਕਾ, ਵੇਖ ਲਓ ਪੋਲਿਊਸ਼ਨ ਹੀ। ਅਮਨੇ, ਕਿਵੇਂ ਲੱਗ ਰਿਹਾ ਤੈਨੂੰ ਇਹ ਫਰੈਸ਼ ਹਵਾ? ਆ ਤੇਰੀ ਹਾਰਨ ਵਜਾਉਣ ਦਾ ਕੋਈ ਫਾਇਦਾ ਹੈਗਾ ਸੀ ਬਾਈ? ਖੁੱਲਾ ਰੋਡ ਪਿਆ, ਇੰਨੀ ਪਿਓਰਿਟੀ ਵਾਲੀ ਹਵਾ ਚੋ ਜਿਹੜਾ ਤੂੰ ਸਾਹ ਲੈ ਰਿਹਾ, ਕਿੰਨਾ ਵਧੀਆ ਲੱਗ ਰਿਹਾ?
ਵਧੀਆ ਆਪੇ ਹੀ ਇਹ ਫਿਰ ਇਹ ਤਾਂ ਆਪਣੀ ਖੁਰਾਕ ਹੈ। ਇਹ ਬਣਾ ਇਹ ਤਾਂ ਇਹ ਰਾਜ ਇਹ ਆਵੇ ਕਹਿੰਦੇ ਜਿਹੜੇ ਡੋਲੇ ਸ਼ੋਲੇ ਬਣੇ ਨੇ ਜਿਹੜੇ।
ਖੁਰਾਕ ਆ ਜਿਹੜੀ ਸਿਹਤ ਦਾ ਰਾਜ ਹੈ, ਪੋਲਿਊਸ਼ਨ ਹੈ ਹਨਾ, ਜ਼ਿਆਦਾ ਉਹ ਗੱਲ ਲੱਗ ਗਏ,
ਔਰ ਇਧਰ ਇੱਕ ਜਿਵੇਂ ਜੰਗ ਲੱਗੀ ਹੁੰਦੀ, ਗੋਲੇ ਚੱਲੀ ਗਏ, ਟੈਂਕ ਚੱਲੇ ਖੜੇ ਨੇ।
ਗੋਲੇ ਚੱਲੇ ਹਲੇ ਨੇ ਨਾ।
ਟੈਂਕ ਨਾ ਯਾਰ, ਇੰਨੀ ਅੱਗ ਨਾ ਲਾਈ ਕਰੋ, ਸਾਡੀ ਉਹ ਬੇਨਤੀ ਹੈ।
ਬੇਨਤੀ ਨਾ ਅਸੀਂ ਲਾਵੀ।
ਇਹ ਆਪ ਲਾ ਤੂੰ ਹੀ ਲਾਣਾ ਹੈ।
ਕਿਸਾਨ ਲਾਉਂਦੇ ਨੇ। ਕਿਸਾਨ ਆ, ਸਾਡੀ ਜ਼ਮੀਨ ਹੀ ਕੋਈ ਨਹੀਂ, ਉਹ ਹੈਗੀ ਏ ਪਰ ਉਹਦਾ ਚੱਲਦਾ ਰੋਲਾ ਤੇ ਉਹ ਨਾ ਬੀਜੀ ਕਦੇ, ਨਾ ਵਾਹੀ ਤੇ ਨਾ ਫਸਲ ਉੱਗੀ।
ਰੋਲੇ ਚ ਨਹੀਂ ਲਾਉਂਦੇ ਜੀ?
ਇਹ ਜਿਹੜੇ ਜਿਨ੍ਹਾਂ ਕੋਲ ਪੰਜ ਪੰਜ ਕਿੱਲੇ
ਦੁੱਖ ਭਰੀ, ਦਰਦ ਭਰੀ ਕਹਾਣੀ ਨਾ ਸੁਣੋ, ਜ਼ਮੀਨ ਦੇ ਰੋਲੇ ਵਿਚਾਰੇ ਦੇ।
ਹੋਰ।
ਲੋ ਜੀ, ਅਸੀਂ ਆ ਗਏ ਹਾਂ ਇੱਕ ਆਪਣੀ ਪੁਲੀ ਤੇ। ਇੱਥੇ ਬੈਠੀ ਦਾ ਕਾਫੀ, ਕਦੇ ਕਦੇ ਮੈਂ ਮੈਡੀਟੇਸ਼ਨ ਵੀ, ਧਿਆਨ ਵੀ ਕਰਦਾ ਇੱਥੇ ਬੈਠ ਕੇ, ਬੜਾ ਸਕੂਨ ਮਿਲਦਾ ਮਾਰਨਿੰਗ ਟਾਈਮ। ਚਲੋ, ਨਿੱਕੀ ਜੀ ਜਿਹੜੀ ਗੱਲ ਮੈਂ ਕਲੀਅਰ ਕਰਨੀ, that is ਕਿ U P S C ਦੀ ਤਿਆਰੀ ਐਕਚੁਅਲੀ ਮੈਂ ਛੱਡੀ ਨਹੀਂ, ਪੋਸਟਪੋਨ ਕਰ ਦਿੱਤੀ ਹੈ ਸਿਵਲ ਸਰਵਿਸ ਦੀ ਜੋ ਮੈਂ ਤਿਆਰੀ ਕਰ ਰਿਹਾ ਸੀ। ਐਕਚੁਅਲੀ ਉਹਦੇ 'ਚ ਡਿਫੀਕਲਟੀਜ਼ ਇਹ ਆ ਰਹੀ ਸੀ ਕਿ ਮੈਂ ਇੱਕ ਸਾਲ ਤਾਂ ਪੂਰਾ ਕੰਪਲੀਟ ਕਰ ਲਈ ਸੀ ਤਿਆਰੀ, ਠੀਕ ਹੈ, ਤੇ ਫਿਰ ਤਿਆਰੀ ਚੱਲਦੀ ਵੀ ਰਹੀ ਸਹੀ, ਠੀਕ ਠਾਕ ਵਧੀਆ ਚੱਲਦੀ ਰਹੀ। ਵਿੱਚੋਂ ਯਾਰ ਇੱਕ ਮਹੀਨਾ ਫਿਰ ਕੰਮ ਕਰਨ ਵੀ ਗਿਆ ਮੈਂ ਨਵੰਬਰ ਚ ਦੋ ਹਜ਼ਾਰ ਤੇਈ ਚੋਂ, ਗੱਡੀ ਚਲਾਈ, ਕੈਬ ਚੰਡੀਗੜ੍ਹ ਚਲਾਉਂਦਾ, ਤੁਹਾਨੂੰ ਪਤਾ ਹੀ ਹੈ। ਮੇਨ ਫਾਈਨੈਂਸ਼ੀਅਲ ਜਿਹੜਾ ਰੀਜ਼ਨ ਹੈ ਨਾ, ਖਰਚਾ ਹੁੰਦਾ ਹੈ ਬੁੱਕਸ ਦਾ ਤੇ ਬੈਚ ਵਗੈਰਾ ਮੈਂ ਲਿਆ ਸੀ ਕੇ ਕੇ ਜੀ ਐਸ ਦਾ ਦਸ ਗਿਆਰਾਂ ਹਜ਼ਾਰ ਦਾ, ਤੇ ਨੋਟਸ ਪੀ ਡੀ ਐਫ ਆਣਾ, ਫਿਰ ਉਹਦੇ ਪ੍ਰਿੰਟ ਆਊਟ ਨਿਕਾਲ ਨਿਕਾਲਣਾ ਐਂਡ ਰਹਿਣਾ, ਖਾਣਾ ਪੀਣਾ, ਲਟਰ ਪਟਰ ਇਹ ਉਹ। ਜੇ ਘਰੇ ਰਹਿੰਦਾ ਫਿਰ ਵੀ ਹਨਾ ਥੋੜਾ ਜਿਹਾ ਉਹ ਹੁੰਦਾ ਕਿ ਪੇਰੈਂਟਸ ਦੇ ਖਰਚੇ ਤੇ ਚੱਲ ਰਿਹਾ, ਸੋ it's not ਹਨਾ, ਥੋੜਾ ਗਿਲਟ ਉਹ ਫੀਲ ਹੁੰਦਾ ਹੈ ਕਿ ਯਾਰ ਖੁਦ ਕਰਨਾ ਚਾਹੀਦਾ ਹਨਾ, ਕੋਈ ਉਹ ਤਾਂ ਹੈ ਨਹੀਂ, ਆਪਾਂ ਰਿਚ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਬਾਕੀ ਪਿੱਛੇ ਟਰੈਕਟਰ ਆ ਰਿਹਾ ਹੈ, ਅੱਗੇ ਕੰਟੀਨਿਊ ਕਰਦੇ ਹਾਂ। ਸੋ ਫਿਰ ਵਿੱਚੋਂ ਯਾਰ ਪੈਸੇ ਲਈ ਕਦੇ ਥੋੜਾ ਕੰਮ ਕਰਨਾ ਪੈਂਦਾ, ਕਦੇ ਕਿੱਧਰ ਕਦੇ ਕਿੱਧਰ ਐਂਡ ਤੇ ਫਿਰ ਯਾਰ ਤਾਂ ਕਰਕੇ ਨਾ ਮੈਂ ਥੋੜੀ ਹੁਣ ਪੋਸਟਪੋਨ ਕਰ ਦਿੱਤੀ ਸਿਵਲ ਸਰਵਿਸ ਦੀ ਤਿਆਰੀ। ਫਿਰ ਮੈਂ ਸੋਚਿਆ ਐਮ ਏ ਜਿਹੜੀ ਚੱਲ ਰਹੀ ਹੈ, ਸਾਡੇ ਦੋ ਸਮੈਸਟਰ ਹੋ ਚੁੱਕੇ ਨੇ, ਥਰਡ ਸਮੈਸਟਰ ਦਾ ਐਗਜ਼ਾਮ ਹੁਣ ਦਸੰਬਰ ਦੋ ਹਜ਼ਾਰ ਚੌਵੀ 'ਚੋਂ ਨੇ, ਅੱਜ ਨਵੰਬਰ ਉੱਨੀ ਹੋ ਚੁੱਕਾ ਹੈ। ਤੇ ਮੈਨੂੰ ਲੱਗਿਆ ਕਿ ਪਹਿਲਾਂ ਐਮ ਏ ਦੇ ਮਤਲਬ ਪੂਰੀ ਤਿਆਰੀ ਕਰਕੇ ਫਿਰ ਜੇ ਆਰ ਐਫ ਕਲੀਅਰ ਕਰਾਂਗੇ, ਯੂ ਜੀ ਸੀ ਨੈਟ, ਉਹਦਾ ਸਾਨੂੰ ਤੀਹ ਹਜ਼ਾਰ ਪੈਂਤੀ ਹਜ਼ਾਰ ਪਰ ਮੰਥ ਆਏਗਾ, ਫਿਰ ਪੰਜਾਹ ਚਾਲੀ ਹਜ਼ਾਰ ਪਲੱਸ ਵੀ ਹੁੰਦਾ ਹੈ, ਸੀਨੀਅਰ ਫੈਲੋਸ਼ਿਪ ਫੈਲੋਸ਼ਿਪ ਆਉਂਦੀ ਹੈ, ਐਸ ਆਰ ਐਫ, ਤੇ ਫਿਰ ਉਹਦੇ ਵਿੱਚ ਫਿਰ ਯੂਨੀਵਰਸਿਟੀ ਰਹਿ ਕੇ, ਪੰਜਾਬ ਯੂਨੀਵਰਸਿਟੀ ਰਹਿ ਕੇ, ਹੋਸਟਲ ਰਹਿ ਕੇ ਆਰਾਮ ਨਾਲ ਕੋਈ ਖਰਚੇ ਦੀ ਟੈਨਸ਼ਨ ਹੋਏਗੀ, ਕੋਈ ਕੈਬ ਦਾ ਕੰਮ ਇਹ ਕਰਨਾ ਉਹ ਕਰਨਾ ਪੈਸੇ ਲਈ ਕੋਈ ਦਿੱਕਤ ਨਹੀਂ ਹੋਏਗੀ, ਫਿਰ ਆਰਾਮ ਨਾਲ ਤਿਆਰੀ ਹੋ ਸਕਦੀ ਹੈ।
ਅੱਧੇ ਅੱਧੇ ਕਰ ਲਾਂਗੇ। ਇਹ U P S C postpone
postpone ਥੋੜੀ ਡਿਲੇ ਤੇ ਰੱਖ ਦਿੱਤੀ।
ਲੈ।
ਵੈਸੇ ਅਟੈਂਪਟ ਕਰਾਂਗੇ, ਬਟ ਡੈਡੀਕੇਟਲੀ ਮੈਂ ਤਿਆਰੀ ਨਹੀਂ ਕਰ ਸਕਦਾ ਡੈਡੀਕੇਟਲੀ ਕਿ ਹਾਂ ਪੂਰਾ ਡੈਡੀਕੇਸ਼ਨ ਨਾਲ ਪੜ੍ਹ ਹੀ ਰਿਹਾ ਬਸ। ਪਿੰਡ ਦੇ ਬਿਲਕੁਲ ਇੱਥੇ ਜਿਹਾ ਨਾਲੀ ਦੇ ਬਿਲਕੁਲ ਨਾਲ, ਆ ਇੰਦਰਾ ਕਨਾਲ ਦੇ ਬਿਲਕੁਲ ਨਾਲ ਨਵੇਂ ਨਵ ਜੰਮੇ ਆਪਣੇ ਦੋ ਨਵੇਂ।
ਆ ਵਧੀਆ ਐਕਸਪਲੇਨ ਕਰਦਾ।
ਤੁਹਾਨੂੰ ਇਹ ਦੁਨੀਆ ਤੇ ਤੁਹਾਡਾ ਸਵਾਗਤ ਹੈ। ਧੂਏ ਚੋਂ ਸਾਹ ਲਓ ਤੇ ਬਿਮਾਰੀਆਂ ਦੇ ਗ੍ਰਸਤ ਹੋ ਤੇ
ਲੱਤਾਂ ਲੁੱਤਾਂ ਚੰਗੀ ਤਰ੍ਹਾਂ ਵੱਢਿਆ ਤੇ ਲੋਕਾਂ ਦੀਆਂ।
ਲੱਤਾਂ ਨੂੰ ਤਾਂ ਵੱਢਿਆ ਚੰਗੀ ਤਰ੍ਹਾਂ ਨਹੀਂ ਜਾ।
ਇਹਨਾਂ ਦੀ ਮੰਮੀ ਨਾ ਆ ਜਾਵੇ, ਜਲਦੀ ਚਲੀਏ ਇੱਥੋਂ।
ਉਹ ਯਾਰ ਜ਼ਿਆਦਾ ਹੁੰਦੇ ਨੇ ਵੈਸੇ ਤਾਂ, ਪਤਾ ਨਹੀਂ ਕਿੱਧਰ ਗਏ।
ਚਾਰ ਹੁੰਦੇ ਨੇ, ਚਾਰ ਨਹੀਂ, ਕਈ ਵਾਰ ਅੱਠ ਹੀ ਹੁੰਦੇ ਨੇ।
ਉਹ ਯਾਰ ਕੋਈ ਲੈ ਹੀ ਨਾ ਗਿਆ ਵੇ ਵਿਚਾਰਿਆਂ ਨੂੰ, ਨਿੱਕੇ ਨਿੱਕੇ ਜੇ। ਐ ਕਰੀਏ ਪਰਾਲੀ ਤੇ ਇੱਥੇ ਪਾ ਜੀ ਕੋਈ ਹੋਰ ਲਿਆ ਕਰਾ ਦੀ, ਠੰਡ ਠੁੰਡ ਤੋਂ ਬਚੇ ਰਹਿਣਗੇ ਨਾ। ਲਿਆ ਦੀਏ।
ਕੱਪੜੇ ਕੁਪੜੇ ਪਏ ਨੇ ਕੋਈ?
ਇਹਨਾਂ ਦਾ ਕੋਈ ਜੁਗਾੜ ਕਰਨੇ ਯਾਰ, ਹਨਾ?
ਚੱਕ ਲਈ ਹੋਰ ਥੋੜੀ ਹੈ ਨਾ।
ਪਰਾਲੀ ਪਰੂਲੀ ਰੱਖ ਦਿੰਨੇ, ਉਧਰੋਂ ਆਲੀ ਜੀ ਲਿਆਵਾਂਗੇ, ਕਰਨੇ ਆ ਕੁਛ। ਲਓ ਜੀ, ਲੈ ਆਂਦੇ। ਅਸੀਂ ਘਰੋਂ ਗਏ ਸੀ ਆ ਰੋਟੀ ਲੈਣ। ਆ ਲਓ।
ਆਜਾ।
ਇਹ ਲੈ, ਖਾ ਲੈ।
ਚੱਲ ਰਹੀ।
ਸ਼ੱਕ।
ਜਾਨਵਰਾਂ ਦੀ ਸੇਵਾ, ਨੁਕਤਾ ਦੀ ਸੇਵਾ।
ਲੈ ਗਈ।
ਲੈ ਜਾ, ਲੈ ਜਾ।
ਓਏ, ਇੱਕ ਰੋਟੀ ਰਹਿ ਗਈ ਤੇਰੀ। ਇਹਦੇ ਚ ਮੂੰਹ ਲੈ, ਕੋਈ ਚੱਕਰ ਨਹੀਂ।
ਉਹਦੇ ਚੱਕਰ ਤੇ ਬਰਫੀ ਲਿਆਂਦੀ ਏ, ਕਹਿੰਦੇ ਪਾਰਟੀ ਏ, ਮੈਂ ਫਿਰ ਦੋ ਚੱਕ ਲਏ।
ਖਾ, ਰੱਜ ਰੱਜ ਕੇ ਖਾ। ਓਏ, ਇਹ ਕੀ ਰੋਟੀ ਪਰਾਂ ਲੈ ਗਈ, ਪਰਾਂ ਖਾਵੇਗੀ ਨਾ। ਚੱਲ ਖਾਣ ਦੇ, ਆ ਚਲੀਏ। ਆਇਆ ਮਨੇ, ਬਸ ਪੁੰਨ ਖੱਟ ਲਿਆ ਬੜਾ, ਇਤਨਾ ਬੜਾ ਹੈ। ਜੈਸਲਮੇਰ ਚ ਜਾ ਕੇ ਅਸੀਂ ਮਾਰੀਦਾ ਸੀ ਮੱਛੀਆਂ ਪਕੜ ਕੇ ਲਿਆਈਦਾ ਸੀ, ਠੀਕ ਹੈ? ਉੱਥੇ ਪਾਪ ਕਰੀਦਾ ਸੀ।
ਹਾਂ, ਉਹ ਕਰਦਾ ਪਿਆ।
ਫਿਰ ਐਵੇਂ ਪਾਪ ਝਾੜ ਦੀਦਾ।
ਰਿਕਵਰ ਕਰਦਾ ਪਿਆ।
ਨਹੀਂ, ਐਕਚੁਅਲੀ ਉੱਥੇ ਤਾਂ ਯਾਰ ਫਿਰ ਟਰੈਵਲ ਕਰਨ ਜਾਈਦਾ, ਫਿਰ ਉਹ ਰਿਮੋਟ ਏਰੀਆ ਹੈਗਾ ਸੀ, ਤੈਨੂੰ ਪਤਾ, ਫਿਰ ਉੱਥੇ ਖਾਣਾ ਪੀਣਾ, ਫਿਰ ਸ਼ਹਿਰ ਨੇੜੇ ਹੈ ਨਹੀਂ ਸੀ। ਮੱਛੀ, ਗੁਆਰਾ, ਸਬਜ਼ੀ ਜਿਹੜੀ ਪੱਟ ਕੇ ਫਿਰ ਕਰਨਾ ਪੈਂਦਾ। ਚੱਲ ਨਿਕਲ, ਛੇ ਵੱਜ ਗਏ ਹੁਣ, ਹਨੇਰਾ ਹੋਣ ਵਾਲਾ ਹੈ। ਤਿੱਤਰ ਫੰਗਿਆ ਹੋਇਆ ਆਦੇ ਪਿੰਡ ਨੂੰ।
ਅੱਜ ਪੂਰਾ ਟਾਈਮ ਵੇਸਟ ਕੀਤਾ ਹੈ।
ਅੱਜ ਪੂਰਾ ਟਾਈਮ ਵੇਸਟ ਪੜ੍ਹੇ ਆ। ਅੱਜ ਗਰੁੱਪ ਸਟੱਡੀ ਹੋਈ ਹੈ ਥੋੜੀ ਜੀ। ਠੀਕ ਹੈ, ਕੱਲ ਆ ਜੀ।